ਜਦੋਂ ਹੀ ਇਹ ਔਰਤ ਆਪਣੇ ਐਕਟਿਵਾ ਤੋਂ ਉਤਰਦੇ ਆ ਤਾਂ ਉਹ ਇਨਸਾਨ ਬਾਹਰ ਆਉਂਦਾ ਤੇ ਇਹਨਾਂ ਨੂੰ ਆਪਣੇ ਨਾਲ ਚੱਲਣ ਦੇ ਲਈ ਕਹਿੰਦਾ ਤੇ ਨਾਲ ਹੀ ਬੋਲਦਾ ਕਿ ਕੀ 5000 ਰੁਪਈਆ ਅੱਜ ਰਾਤ ਦੇ ਲਈ ਕਾਫੀ ਹੋਊਗਾ? ਤਾਂ ਇੱਕਦਮ ਹੀ ਇਹ ਜਿਹੜੀ ਸੜਕ ਆ, ਇਹਦਾ ਇੱਕ ਪਾਰਟ ਧਰਤੀ ਦੇ ਅੰਦਰ ਧੱਸ ਜਾਂਦਾ ਤੇ ਕਿੰਨਾ ਡੂੰਘਾ ਧੱਸ ਜਾਂਦਾ? ਪੂਰੇ 160 ਫੁੱਟ ਦਾ। ਇਹ ਇਨਸਾਨ ਉਸੇ ਦੁਕਾਨ ਤੋਂ ਕੋਈ ਇੱਕ ਚੀਜ਼ ਚੱਕਦਾ ਵਾ ਤੇ ਚੋਰੀ ਦੇਣੇ ਆਪਣੀ ਵਾਈਫ ਨੂੰ ਫੜਾ ਦਿੰਦਾ, ਜਿਹੜੀ ਨਾਲ ਦੀ ਨਾਲ ਹੀ ਉਹਨੂੰ ਪਰਸ ਦੇ ਵਿੱਚ ਪਾ ਲੈਂਦੀ ਆ। 83 ਸਾਲ ਦਾ ਇਹ ਬਜ਼ੁਰਗ ਵਿਅਕਤੀ ਆਪਣੀ ਜੇਬ ਦੇ ਵਿੱਚੋਂ ਇੱਕ ਚਾਕੂ ਕੱਢਦਾ ਤੇ ਇਸ ਬਿਲਡਿੰਗ ਦੀ ਮੈਨੇਜਰ ਦੇ ਉੱਪਰ ਲਗਾਤਾਰ ਹਮਲੇ ਕਰਨੇ ਸ਼ੁਰੂ ਕਰ ਦਿੰਦਾ। ਪਰ ਇਹ ਫੋਟੋ ਖਿਚਵਾਉਣ ਦੇ ਟਾਈਮ ਉਹਨਾਂ ਦਾ ਪੈਰ ਇੱਥੋਂ ਸਲਿੱਪ ਹੁੰਦਾ ਤੇ ਉਹ 290 ਫੁੱਟ ਥੱਲੇ ਧਰਤੀ ਦੇ ਉੱਪਰ ਜਾ ਪੈਂਦੇ ਆ ਤੇ ਉਹਨਾਂ ਦੀ ਇੱਥੇ ਮੌਤ ਹੋ ਜਾਂਦੀ ਹੈ। ਲੜਕੀਆਂ ਦੇ ਪਿੱਛੇ ਗੇੜੇ ਮਾਰਨਾ ਜਾਂ ਫਿਰ ਉਹਨਾਂ ਨੂੰ ਕਮੈਂਟ ਕਰਨਾ ਆਪਣੇ ਪੰਜਾਬੀ ਤੇ ਇੰਡੀਅਨ ਸੁਸਾਇਟੀ ਦਾ ਇੱਕ ਹਮੇਸ਼ਾ ਤੋਂ ਹਿੱਸਾ ਰਿਹਾ ਵਾ। ਮੈਨੂੰ ਨਹੀਂ ਲੱਗਦਾ ਕੋਈ ਵੀ ਪੰਜਾਬੀ ਸਿੰਗਰ ਇਸ ਤਰ੍ਹਾਂ ਦਾ ਹੋਊਗਾ ਜਿਹਨੇ ਆਪਣੇ ਪੂਰੇ ਕਰੀਅਰ ਦੇ ਵਿੱਚ ਕਦੇ ਨਾ ਕਦੇ ਇਹਨਾਂ ਗੇੜੀਆਂ ਦੇ ਉੱਪਰ ਕੋਈ ਗਾਣਾ ਨਹੀਂ ਬਣਾਇਆ। ਪਰ ਦੂਸਰੇ ਪਾਸੇ ਜਿਹੜਾ ਇੱਕ ਸੱਭਿਅਕ ਵਰਲਡ ਹੈਗਾ, ਸੱਭਿਅਕ ਦੇਸ਼ ਨੇ ਦੁਨੀਆ ਦੇ, ਉੱਥੇ ਇਸ ਚੀਜ਼ ਨੂੰ ਕ੍ਰਾਈਮ ਮੰਨਿਆ ਜਾਂਦਾ ਤੇ ਆਪਣੇ ਇੱਥੇ ਹੁਣ ਇਹ ਗੇੜੀ ਕਲਚਰ ਹੌਲੀ-ਹੌਲੀ ਵੱਧਦਾ ਹੋਇਆ ਇੱਕ ਇਹੋ ਜਿਹੇ ਮੁਕਾਮ ਤੇ ਪਹੁੰਚਿਆ ਜਿਹਦਾ ਵੀਡੀਓ ਸਾਰਿਆਂ ਦੇ ਸਾਹਮਣੇ ਹੁਣ ਤੋਂ ਇੱਕ ਦਿਨ ਪਹਿਲਾਂ ਵਾਇਰਲ ਹੋਇਆ। ਤੇ ਜਿਹੜੀ ਮੈਂ ਘਟਨਾ ਦਾ ਜ਼ਿਕਰ ਕਰ ਰਿਹਾ, ਇਹ ਘਟਨਾ ਹੋਈ ਆ ਆਗਰੇ ਦੇ ਵਿੱਚ, ਇੰਡੀਆ ਦਾ ਸਭ ਤੋਂ ਜ਼ਿਆਦਾ ਮਸ਼ਹੂਰ ਇਤਿਹਾਸਿਕ ਸ਼ਹਿਰ ਤੇ ਸਭ ਤੋਂ ਜ਼ਿਆਦਾ ਇਸ ਤਰ੍ਹਾਂ ਦਾ ਸ਼ਹਿਰ ਜਿੱਥੇ ਪੂਰੀ ਦੁਨੀਆ ਤੋਂ ਟੂਰਿਸਟ ਆਉਂਦੇ ਆ ਤਾਜ ਮਹਿਲ ਨੂੰ ਦੇਖਣ ਦੇ ਲਈ। ਕੋਈ ਇੱਕ ਔਰਤ ਨੇ ਜਿਹੜੇ ਦੇਰ ਸ਼ਾਮ ਨੂੰ ਆਪਣੀ ਐਕਟਿਵਾ ਦੇ ਉੱਪਰ ਪਾਣੀ ਦੀਆਂ ਕੁਝ ਬੋਤਲਾਂ ਲੈਣ ਦੇ ਲਈ ਮਾਰਕੀਟ ਜਾਂਦੇ ਨੇ ਤੇ ਉਹਨਾਂ ਨੇ ਸ਼ਾਇਦ ਆਪਣੇ ਇੱਕ ਬੁਰੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਊ ਕਿ ਕਦੇ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਕੁਝ ਵਾਪਰ ਸਕਦਾ। ਮਾਰਕੀਟ ਆ, ਸ਼ਾਮ ਦਾ ਟਾਈਮ ਆ, ਸਾਰੇ ਪਾਸੇ ਲੋਕ ਹੀ ਲੋਕ ਨੇ, ਭੀੜ ਜੰਮੀ ਹੋਈ ਆ। ਤੇ ਇੰਨੇ ਟਾਈਮ ਦੇ ਵਿੱਚ ਕੀ ਹੁੰਦਾ, ਜਦੋਂ ਇੱਕ ਜਗ੍ਹਾ ਦੇ ਉੱਪਰ ਆਪਣੀ ਐਕਟਿਵਾ ਨੂੰ ਖੜਾ ਕਰਦੇ ਆ ਤਾਂ ਸਾਹਮਣੇ ਸੜਕ ਦੀ ਇੱਕ ਸਾਈਡ ਦੇ ਉੱਪਰ ਇੱਕ ਕਾਰ ਪਾਰਕ ਆ, ਉਹਦੇ ਵਿੱਚ ਇੱਕ ਇਨਸਾਨ ਬੈਠਾ ਵਾ ਤੇ ਉਹਨੇ ਸ਼ਰਾਬ ਪੀਤੀ ਹੋਈ ਆ। ਜਦੋਂ ਹੀ ਇਹ ਔਰਤ ਆਪਣੇ ਐਕਟਿਵਾ ਤੋਂ ਉਤਰਦੇ ਆ ਤਾਂ ਉਹ ਇਨਸਾਨ ਬਾਹਰ ਆਉਂਦਾ ਤੇ ਇਹਨਾਂ ਨੂੰ ਆਪਣੇ ਨਾਲ ਚੱਲਣ ਦੇ ਲਈ ਕਹਿੰਦਾ ਤੇ ਨਾਲ ਹੀ ਬੋਲਦਾ ਕਿ ਕੀ 5000 ਰੁਪਈਆ ਅੱਜ ਰਾਤ ਦੇ ਲਈ ਕਾਫੀ ਹੋਊਗਾ? ਹੁਣ ਇੱਥੋਂ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਇਸ ਇਨਸਾਨ ਦੀ ਮਨਸ਼ਾ ਕੀ ਸੀ। ਪਰ ਇੱਥੇ ਇੱਕ ਪ੍ਰੋਬਲਮ ਇਹ ਆ ਕਿ ਇਹ ਕੋਈ ਇਸ ਤਰ੍ਹਾਂ ਦੇ ਔਰਤ ਨਹੀਂ ਹੈਗੇ ਜਿਹੜੇ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਹੋਣ, ਜਿਨ੍ਹਾਂ ਦੀ ਰੋਜੀ ਰੋਟੀ ਇਸ ਤਰ੍ਹਾਂ ਦੇ ਪੇਸ਼ੇ ਦੇ ਵਿੱਚੋਂ ਚੱਲਦੀ ਹੋਵੇ। ਇੱਕ ਨਾਰਮਲ ਘਰ ਦੇ ਇੱਕ ਨਾਰਮਲ ਇਹ ਔਰਤ ਨੇ। ਤਾਂ ਜਦੋਂ ਇਹ ਵਾਲੀ ਗੱਲ ਸੁਣਦੇ ਆ ਤਾਂ ਉਹਨਾਂ ਦੀ ਹਾਲਤ ਇਹ ਸੁਣ ਕੇ ਕੀ ਹੋਈ ਹੋਊਗੀ, ਤੁਸੀਂ ਇਹ ਚੰਗੀ ਤਰ੍ਹਾਂ ਨਾਲ ਸਮਝ ਸਕਦੇ ਹੋ। ਉਹ ਬੁਰੀ ਤਰ੍ਹਾਂ ਦੇ ਨਾਲ ਡਰ ਜਾਂਦੇ ਆ, ਕੁਝ ਕਦਮ ਪਿੱਛੇ ਨੂੰ ਹਟਦੇ ਆ, ਪਰ ਓਨੇ ਟਾਈਮ ਤੱਕ ਪੂਰੀ ਤਰ੍ਹਾਂ ਦੇ ਨਾਲ ਸ਼ਰਾਬੀ ਹੋਇਆ ਇਨਸਾਨ ਉਹਨਾਂ ਦਾ ਹੱਥ ਫੜ ਲੈਂਦਾ ਤੇ ਪਿਸਤੌਲ ਆਪਣਾ ਕੱਢ ਕੇ ਉਹਨਾਂ ਨੂੰ ਡਰਾਉਣਾ ਸ਼ੁਰੂ ਕਰ ਦਿੰਦਾ ਤੇ ਇੱਕ ਵਾਰੀ ਫੇਰ ਕਹਿੰਦਾ ਕਿ ਕੀ 5000 ਇਹਦੇ ਲਈ ਥੋੜਾ ਵਾ?
ਤੇ ਇਸ ਤੋਂ ਬਾਅਦ ਨਾ ਚੱਲਣ ਦੇ ਉੱਪਰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰਦਾ। ਇਹ ਸਾਰਾ ਕੁਝ ਹੁੰਦਾ ਇੰਨੀ ਜ਼ਿਆਦਾ ਭੀੜ ਦੇ ਸਾਹਮਣੇ। ਓਨੇ ਟਾਈਮ ਦੇ ਵਿੱਚ ਲੋਕਾਂ ਦਾ ਇੱਕ ਹਜੂਮ ਇਕੱਠਾ ਹੁੰਦਾ ਤੇ ਕੁਝ ਲੋਕ ਇਸ ਇਨਸਾਨ ਦੀ ਕਾਰ ਦੀ ਚਾਬੀ ਨੂੰ ਕੱਢ ਲੈਂਦੇ ਆ। ਜਦੋਂ ਲੋਕਾਂ ਦਾ ਹਜੂਮ ਬਹੁਤ ਜ਼ਿਆਦਾ ਵੱਧ ਜਾਂਦਾ ਤਾਂ ਇਹ ਇਨਸਾਨ ਉੱਥੋਂ ਭੱਜ ਨਿਕਲਣ ਦੇ ਵਿੱਚ ਕਾਮਯਾਬ ਹੁੰਦਾ। ਪਰ ਇਸ ਤੋਂ ਥੋੜ੍ਹੀ ਦੇਰ ਤੋਂ ਬਾਅਦ ਹੀ ਇਸ ਪੂਰੀ ਦੀ ਪੂਰੀ ਘਟਨਾ ਦਾ ਰੌਲਾ ਪੂਰੇ ਇਲਾਕੇ 'ਚ ਪੈਂਦਾ। ਇਹ ਵੀਡੀਓ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਨਾਲ ਦੀ ਨਾਲ ਹੀ ਆਪਣੇ ਫੋਨ ਦੇ ਕੈਮਰਾਜ਼ ਦੇ ਵਿੱਚੋਂ ਇਹ ਵਾਲਾ ਵੀਡੀਓ ਰਿਕਾਰਡ ਕੀਤਾ ਤੇ ਨਾਲ ਦੀ ਨਾਲ ਹੀ ਇੰਟਰਨੈਟ ਦੇ ਉੱਪਰ ਇਹਨੂੰ ਅਪਲੋਡ ਕਰਤਾ, ਤਾਂ ਇਹ ਵੀਡੀਓ ਇੰਟਰਨੈਟ ਤੇ ਵਾਇਰਲ ਹੁੰਦਾ। ਕੁਝ ਟਾਈਮ ਦੇ ਵਿੱਚ ਹੀ ਪੁਲਿਸ ਵਾਲੇ ਇਸ ਇਨਸਾਨ ਨੂੰ ਗ੍ਰਿਫਤਾਰ ਕਰ ਲੈਂਦੇ ਆ। ਹਾਲੇ ਇੱਕ ਹੋਰ ਇਹਦੇ ਵਿੱਚ ਇਹੋ ਜਿਹੀ ਘਟਨਾ ਆਉਣੀ ਆ ਜਿਹਦੇ ਤੋਂ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਹੈਰਾਨ ਹੋ ਜਾਓਗੇ। ਹਾਲੇ ਤੱਕ ਤੁਹਾਨੂੰ ਇਹ ਲੱਗਿਆ ਹੋਊਗਾ ਕਿ ਇਹ ਇਨਸਾਨ ਹੋ ਸਕਦਾ ਕੋਈ ਕ੍ਰਿਮੀਨਲ ਤਬੀਅਤ ਦਾ ਇਨਸਾਨ ਹੋਵੇ ਜਿਹੜਾ ਇਸ ਤਰ੍ਹਾਂ ਦੇ ਅਪਰਾਧ ਅਕਸਰ ਕਰਦਾ ਰਹਿੰਦਾ। ਬਿਲਕੁਲ ਵੀ ਨਹੀਂ। ਇਹ ਇਨਸਾਨ ਪੇਸ਼ੇ ਤੋਂ ਇੱਕ ਅਧਿਆਪਕ ਆ। ਇੱਕ ਅਧਿਆਪਕ ਇਸ ਤਰ੍ਹਾਂ ਦੀਆਂ ਚੀਜ਼ਾਂ ਕਰ ਰਿਹਾ ਵਾ। ਤੇ ਇਸ ਤੋਂ ਬਾਅਦ ਇਹ ਜਿਹੜੇ ਔਰਤ ਹੁੰਦੇ ਆ, ਇਹਨਾਂ ਨੇ ਪੁਲਿਸ ਦੇ ਉੱਪਰ ਇਸ ਘਟਨਾ ਦੇ ਉੱਪਰ ਸਖਤ ਐਕਸ਼ਨ ਲੈਣ ਦਾ ਦਬਾਅ ਪਾਇਆ। ਤਾਂ ਇਹ ਸੀਗਾ ਆਪਣੇ ਅੱਜ ਦੇ ਵੀਡੀਓ ਦਾ ਪਹਿਲਾ ਵਾਇਰਲ ਵੀਡੀਓ। ਪਿੱਛੇ ਜੇ ਤੋਂ ਲਗਾਤਾਰ ਬਹੁਤ ਇਸ ਤਰ੍ਹਾਂ ਦੇ ਵੀਡੀਓ ਸਾਹਮਣੇ ਆ ਰਹੇ ਆ ਜਦੋਂ ਕਿਸੇ ਵੀ ਇੱਕ ਇੰਡੀਅਨ ਨੂੰ ਬਾਹਰਲੇ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਚੋਰੀ ਕਰਦੇ ਹੋਏ ਦੇਖਿਆ ਗਿਆ, ਭਾਵੇਂ ਉਹ ਗੁਜਰਾਤ ਦੀ ਉਹ ਮਹਿਲਾ ਹੋਵੇ ਜਿਹਨੇ ਇੱਕ ਸਟੋਰ ਦੇ ਵਿੱਚੋਂ ਇੱਕ ਬਹੁਤ ਹੀ ਜ਼ਿਆਦਾ ਮਹਿੰਗੀ ਹੀਰੇ ਦੀ ਰਿੰਗ ਚੋਰੀ ਕੀਤੀ, ਇੱਕ ਹੋਰ ਗੁਜਰਾਤ ਤੋਂ ਹੀ ਮਹਿਲਾ ਜਿਹਨੇ ਕਿੰਨੇ ਹਜ਼ਾਰ ਡਾਲਰ ਦਾ ਸਮਾਨ ਇੱਕ ਮਾਲ ਦੇ ਵਿੱਚੋਂ ਚੋਰੀ ਕਰ ਲਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਵੀਡੀਓ ਸਾਹਮਣੇ ਆਉਣਗੇ। ਹੁਣ ਇੱਕ ਨਵਾਂ ਵੀਡੀਓ ਸਾਹਮਣੇ ਆ ਰਿਹਾ ਵਾ ਤੇ ਇਹ ਵੀਡੀਓ ਇਸ ਵਾਰ ਆਇਆ ਵਾ ਵੀਅਤਨਾਮ ਤੋਂ। ਇੱਕ ਬਹੁਤ ਹੀ ਮਸ਼ਹੂਰ ਜੋੜਾ ਵਾ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਐਕਟਿਵ ਰਹਿੰਦਾ, ਉੱਥੇ ਅੱਡ ਅੱਡ ਐਕਟੀਵਿਟੀਜ਼ ਕਰਦੇ ਆ, ਗਾਣੇ ਵਗੈਰਾ ਉਹ ਗਾਉਂਦੇ ਰਹਿੰਦੇ ਆ। ਵੀਅਤਨਾਮ ਦੇ ਵਿੱਚ ਇਹ ਘੁੰਮਣ ਜਾਂਦੇ ਆ ਤੇ ਇੱਕ ਸਟਾਲ ਦੇ ਉੱਪਰ ਰੁਕਦੇ ਆ ਜਿਹਨੂੰ ਇੱਕ ਲੜਕੀ ਚਲਾ ਰਹੀ ਹੁੰਦੀ ਆ। ਕੱਪੜੇ ਦੇਖਣ ਦੇ ਬਹਾਨੇ ਉੱਥੇ ਰੁਕਦੇ ਆ ਤੇ ਜਦੋਂ ਇਹ ਲੜਕੀ ਜਿਹੜੀ ਰੋਜੀ ਰੋਟੀ ਦੇ ਲਈ ਡੇਲੀ ਉੱਥੇ ਆਉਂਦੀ ਆ, ਮਿਹਨਤ ਦਾ ਕੰਮ ਕਰਦੀ ਆ, ਤੇ ਜਦੋਂ ਹੀ ਉਹਦੀ ਪਿੱਠ ਹੁੰਦੀ ਆ ਕਿਉਂਕਿ ਇਹਨਾਂ ਦੇ ਲਈ ਕੱਪੜੇ ਉਤਾਰ ਰਹੀ ਆ, ਉਸੇ ਟਾਈਮ ਇਹ ਇਨਸਾਨ ਉਸੇ ਦੁਕਾਨ ਤੋਂ ਕੋਈ ਇੱਕ ਚੀਜ਼ ਚੱਕਦਾ ਵਾ ਤੇ ਚੋਰੀ ਦੇਣੇ ਆਪਣੀ ਵਾਈਫ ਨੂੰ ਫੜਾ ਦਿੰਦਾ, ਜਿਹੜੀ ਨਾਲ ਦੀ ਨਾਲ ਹੀ ਉਹਨੂੰ ਪਰਸ ਦੇ ਵਿੱਚ ਪਾ ਲੈਂਦੀ ਆ। ਇਸ ਤੋਂ ਬਾਅਦ ਵਾਰੀ ਆਉਂਦੀ ਆ ਉਸ ਪਤਨੀ ਦੀ, ਕਿਉਂਕਿ ਔਰਤਾਂ ਵੀ ਅੱਜ ਕੱਲ੍ਹ ਮਰਦਾਂ ਤੋਂ ਘੱਟ ਨਹੀਂ ਹੈਗੀਆਂ, ਬਰਾਬਰੀ ਦਾ ਟਾਈਮ ਆ। ਤਾਂ ਹੁਣ ਇਸ ਵਾਰ ਇਹ ਔਰਤ ਉਸੇ ਦੁਕਾਨ ਤੋਂ ਕੋਈ ਚੀਜ਼ਾਂ ਚੱਕਦੀ ਆ ਤੇ ਆਪਣੇ ਬੈਗ ਦੇ ਵਿੱਚ ਲੁਕੋ ਲੈਂਦੀ ਆ। ਤੇ ਇਸ ਤੋਂ ਬਾਅਦ ਇਹ ਜੋੜਾ ਇਸ ਦੁਕਾਨ ਤੋਂ ਅੱਗੇ ਵੱਧ ਜਾਂਦਾ। ਪਰ ਥੋੜ੍ਹੀ ਦੇਰ ਤੋਂ ਬਾਅਦ ਇਸ ਲੜਕੀ ਨੂੰ ਰੀਅਲਾਈਜ਼ ਹੁੰਦਾ ਕਿ ਜਿਹੜਾ ਇੰਡੀਅਨ ਜੋੜਾ ਉਹਦੀ ਦੁਕਾਨ ਦੇ ਉੱਪਰ ਆਇਆ ਸੀ ਉਹ ਅਸਲ ਦੇ ਵਿੱਚ ਕੋਈ ਚੋਰ ਨੇ। ਪੂਰੇ ਵੀਤਨਾਮੀ ਮੀਡੀਆ ਦੇ ਵਿੱਚ ਇਹ ਵਾਲਾ ਵੀਡੀਓ ਭਰ ਭਰ ਕੇ ਵਾਇਰਲ ਕੀਤਾ ਜਾਂਦਾ। ਪੂਰੇ ਇੰਡੀਆ ਦੀ ਇਸ ਜੋੜੇ ਦੇ ਕਰਕੇ ਬੇਇੱਜ਼ਤੀ ਹੁੰਦੀ ਆ। ਪਰ ਇਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਰਿਐਕਸ਼ਨ ਆਉਂਦੀ ਆ ਉਹ ਵੀਤਨਾਮ ਦੇ ਲੋਕਾਂ ਵੱਲੋਂ ਘੱਟ, ਇੰਡੀਅਨ ਲੋਕਾਂ ਵੱਲੋਂ ਜ਼ਿਆਦਾ ਹੁੰਦੀ ਆ, ਕਿਉਂਕਿ ਇਹਨਾਂ ਲੋਕਾਂ ਦੀਆਂ ਹਰਕਤਾਂ ਦੇ ਕਰਕੇ ਪੂਰੇ ਦੇ ਪੂਰੇ ਦੇਸ਼ ਦਾ ਨਾਮ ਬਾਹਰ ਜਾ ਕੇ ਬਦਨਾਮ ਹੁੰਦਾ।
ਅਗਲਾ ਜਿਹੜਾ ਵੀਡੀਓ ਪਿਛਲੇ ਕੁਝ ਘੰਟਿਆਂ ਤੋਂ ਪੂਰੇ ਇੰਟਰਨੈਟ ਦੇ ਉੱਪਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ, ਉਹ ਅਸਲ ਦੇ ਵਿੱਚ ਆ ਰਿਹਾ ਵਾ ਅਮਰੀਕਾ ਤੋਂ। ਅਮਰੀਕਾ ਦੀ ਬਜ਼ੁਰਗ ਲੋਕਾਂ ਦੇ ਰਹਿਣ ਵਾਲੀ ਸੁਸਾਇਟੀ ਆ, ਜਿੱਥੇ ਇਸ ਤਰ੍ਹਾਂ ਦੇ ਜੋੜੇ, ਉਮਰ ਦਰਾਜ਼ ਜੋੜੇ ਰਹਿ ਰਹੇ ਆ। ਤੇ CCTV camera ਦੇ ਵਿੱਚ 83 ਸਾਲ ਦਾ ਜੌਨ ਗੂਲਾ ਤੇ ਨਾਲ ਉਹਦੀ ਇੱਕ ਗਰਲਫ੍ਰੈਂਡ, ਇਹ ਦੋਨੇ ਜਾਣੇ ਇਸ ਬਿਲਡਿੰਗ ਦੀ ਮੈਨੇਜਰ ਇੱਕ ਔਰਤ ਦੇ ਨਾਲ ਗੱਲਬਾਤ ਕਰਦੇ ਹੋਏ ਦਿਖਾਈ ਦੇ ਰਹੇ ਆ। ਕਿਸੇ ਇੱਕ ਫੇਲਡ ਇਨਸਪੈਕਸ਼ਨ ਨੂੰ ਲੈ ਕੇ ਆਪਸ ਦੇ ਵਿੱਚ ਇਹਨਾਂ ਦੀ ਗੱਲਬਾਤ ਹੋ ਰਹੀ ਆ। ਤੇ ਜਦੋਂ ਇਹ ਸਾਰਾ ਕੁਝ ਚੱਲ ਹੀ ਰਿਹਾ ਸੀ ਤਾਂ ਇਸ ਔਰਤ ਨੂੰ ਇਸ ਤੋਂ ਪਹਿਲਾਂ ਕਿ ਕੁਝ ਪਤਾ ਲੱਗਦਾ, 83 ਸਾਲ ਦਾ ਇਹ ਬਜ਼ੁਰਗ ਵਿਅਕਤੀ ਆਪਣੀ ਜੇਬ ਦੇ ਵਿੱਚੋਂ ਇੱਕ ਚਾਕੂ ਕੱਢਦਾ ਤੇ ਇਸ ਬਿਲਡਿੰਗ ਦੀ ਮੈਨੇਜਰ ਦੇ ਉੱਪਰ ਲਗਾਤਾਰ ਹਮਲੇ ਕਰਨੇ ਸ਼ੁਰੂ ਕਰ ਦਿੰਦਾ। ਇਹ ਘਟਨਾ ਹੈ ਮਿਆਮੀ ਦੀ। 83 ਸਾਲ ਦਾ ਜੌਨ ਇਸ ਔਰਤ ਦੇ ਉੱਪਰ ਆਪਣੇ ਚਾਕੂ ਦੇ ਨਾਲ ਬਹੁਤ ਜ਼ਿਆਦਾ ਵਾਰ ਕਰਦਾ, ਪਰ ਇਹ ਔਰਤ ਕਿਸੇ ਤਰ੍ਹਾਂ ਦੇ ਨਾਲ ਇਹਦੇ ਹਮਲਿਆਂ ਤੋਂ ਬਚ ਕੇ ਨਿਕਲਣ ਦੇ ਵਿੱਚ ਕਾਮਯਾਬ ਹੁੰਦੇ ਆ। ਫਾਈਨਲੀ ਉਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਜਾਂਦਾ, ਜਿੱਥੇ ਹੁਣ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਆ। ਪਰ ਪੁਲਿਸ ਵਾਲੇ 83 ਸਾਲ ਦੇ ਜੌਨ ਗੂਲਾ ਦੇ ਉੱਪਰ ਇਰਾਦੇ ਕਤਲ ਦਾ ਮੁਕੱਦਮਾ ਦਰਜ ਕਰ ਲੈਂਦੇ ਆ। ਤਾਂ ਜਿਹੜਾ ਗੁੱਸਾ ਵਾ ਜਾਂ ਇਸ ਤਰ੍ਹਾਂ ਦਾ ਅਗਰੈਸਿਵ ਬਿਹੇਵੀਅਰ ਆ, ਉਹ ਸਿਰਫ ਨੌਜਵਾਨਾਂ ਤੱਕ ਹੀ ਕੇਂਦਰਿਤ ਨਹੀਂ ਹੈਗਾ। ਇੱਥੇ ਕਲੀਅਰਲੀ ਆਪਾਂ ਦੇਖ ਸਕਦੇ ਹਾਂ ਕਿ 83 ਸਾਲ ਦਾ ਬਜ਼ੁਰਗ ਆਪਾ ਖੋਂਦਾ ਵਾ ਤੇ ਉਹ ਜੇਬ ਦੇ ਵਿੱਚ ਆਪਣੇ ਇੱਕ ਚਾਕੂ ਰੱਖ ਰਿਹਾ ਵਾ ਤੇ ਇਹਦੇ ਨਾਲ ਉਹ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕਰ ਰਿਹਾ। ਇੱਕ ਹੋਰ ਵੀਡੀਓ ਹੁਣ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ, ਜਿਹੜਾ ਪਿਛਲੇ ਕੁਝ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਵਾਇਰਲ ਹੋਇਆ। ਹੋ ਸਕਦਾ ਕਿ ਤੁਸੀਂ ਉਹਨੂੰ ਪਹਿਲਾਂ ਵੀ ਦੇਖ ਚੁੱਕੇ ਹੋਵੋ। ਇਹ ਗੱਲ ਹੈਗੀ ਆ ਥਾਈਲੈਂਡ ਦੀ, ਦਿਨ ਹੈ ਬੁੱਧਵਾਰ ਦਾ। ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੇ ਵਿੱਚ ਇੱਕ ਜਗ੍ਹਾ ਦੇ ਉੱਪਰ ਨਾਰਮਲ ਦਿਨ ਦਾ ਕੰਮ ਚੱਲ ਰਿਹਾ, ਇੱਕ ਸੜਕ ਦੇ ਉੱਪਰ ਨਾਰਮਲ ਗੱਡੀਆਂ ਆ ਜਾ ਰਹੀਆਂ ਨੇ, ਤਾਂ ਇੱਕਦਮ ਹੀ ਇਹ ਜਿਹੜੀ ਸੜਕ ਆ, ਇਹਦਾ ਇੱਕ ਪਾਰਟ ਧਰਤੀ ਦੇ ਅੰਦਰ ਧੱਸ ਜਾਂਦਾ ਤੇ ਕਿੰਨਾ ਡੂੰਘਾ ਧੱਸ ਜਾਂਦਾ? ਪੂਰੇ 160 ਫੁੱਟ ਦਾ। ਇਹ ਘਟਨਾ ਬੈਂਕਾਕ ਦੇ ਇੱਕ ਮਸ਼ਹੂਰ ਹਸਪੀਟਲ ਵਜੀਰਾ ਦੇ ਬਿਲਕੁਲ ਸਾਹਮਣੇ ਹੁੰਦੀ ਆ ਤੇ ਇਸ ਤੋਂ ਬਾਅਦ ਤਕਰੀਬਨ 3 ਤੋਂ 4 ਵਹੀਕਲ 160 ਫੁੱਟ ਥੱਲੇ ਜ਼ਮੀਨ ਦੇ ਵਿੱਚ ਚਲੇ ਜਾਂਦੇ ਆ ਤੇ ਨਾਲ ਦੀ ਨਾਲ ਹੀ ਅੰਡਰਗਰਾਉਂਡ ਪਈਆਂ ਹੋਈਆਂ ਜਿਹੜੀਆਂ ਪਾਣੀ ਦੀਆਂ ਪਾਈਪਸ ਹੁੰਦੀਆਂ, ਉਹ ਵੀ ਟੁੱਟਦੀਆਂ ਨੇ। ਬਿਲਕੁਲ ਇਹ ਦ੍ਰਿਸ਼ ਇਸ ਤਰ੍ਹਾਂ ਦਾ ਲੱਗ ਰਿਹਾ ਜਿਵੇਂ ਕਿਸੇ ਹਾਲੀਵੁੱਡ ਦੀ ਫਿਲਮ ਦੇ ਵਿੱਚੋਂ ਸਿੱਧਾ ਲਿਆ ਗਿਆ ਹੋਵੇ, ਪਰ ਇਹ ਕਿਸੇ ਫਿਲਮ ਦਾ ਸੀਨ ਨਹੀਂ, ਬਲਕਿ ਅਸਲ ਦੇ ਵਿੱਚ ਹੋਈ ਇੱਕ ਘਟਨਾ ਵਾ। ਇਸ ਵੀਡੀਓ 'ਚ ਤੁਸੀਂ ਕਲੀਅਰਲੀ ਦੇਖ ਸਕਦੇ ਹੋ, ਪੈਨਿਕ ਦੇ ਵਿੱਚ ਬਾਕੀ ਦੇ ਜਿਹੜੇ ਡਰਾਈਵਰ ਆ, ਉਹ ਤੇਜ਼ੀ ਦੇ ਨਾਲ ਆਪਣੀਆਂ ਗੱਡੀਆਂ ਨੂੰ ਬੈਕ ਕਰਦੇ ਦਿਖਾਈ ਦੇ ਰਹੇ ਆ, ਇੱਥੋਂ ਬਚਣ ਦੀ ਕੋਸ਼ਿਸ਼ ਕਰ ਰਹੇ ਆ ਤੇ ਜਿਹੜੇ ਲੋਕ ਆਸੇ-ਪਾਸੇ ਤੁਰ ਕੇ ਲੰਘ ਰਹੇ ਸੀ, ਉਹ ਵੀ ਇੱਕਦਮ ਹੀ ਇਹ ਇੰਨਾ ਹੌਲਨਾਕ ਦ੍ਰਿਸ਼ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ।
ਇਸ ਤੋਂ ਫੌਰਨ ਬਾਅਦ ਅਥਾਰਟੀਜ਼ ਉੱਥੇ ਪਹੁੰਚਦੀਆਂ ਨੇ, ਬਹੁਤ ਸਾਰੇ ਡਾਕਟਰ ਆਉਂਦੇ ਆ, ਪੁਲਿਸ ਵਾਲੇ ਆਉਂਦੇ ਆ। ਇਸ ਪੂਰੇ ਦੇ ਪੂਰੇ ਏਰੀਏ ਨੂੰ ਆਮ ਲੋਕਾਂ ਦੇ ਲਈ ਬੰਦ ਕੀਤਾ ਜਾਂਦਾ। ਖੁਸ਼ਕਿਸਮਤੀ ਦੀ ਗੱਲ ਇਹ ਹੁੰਦੀ ਆ, 160 ਫੁੱਟ ਥੱਲੇ ਡਿੱਗਣ ਤੋਂ ਬਾਅਦ ਵੀ ਇਹ ਜਿਹੜੀਆਂ ਚਾਰ ਕਾਰਾਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਦੇ ਜਿਹੜੇ ਪੈਸੇਂਜਰ ਆ ਉਹ ਬਿਲਕੁਲ ਸਹੀ ਸਲਾਮਤ ਹੁੰਦੇ ਆ। ਕਿਸੇ ਦੀ ਵੀ ਜਾਨ ਇਸ ਦੁਰਘਟਨਾ ਦੇ ਵਿੱਚ ਨਹੀਂ ਗਈ। ਪਰ ਇਹਦਾ ਕਾਰਨ ਬਾਅਦ ਦੇ ਵਿੱਚ ਥਾਈਲੈਂਡ ਦੇ ਅਧਿਕਾਰੀਆਂ ਨੇ ਦੱਸਿਆ, ਜਿਹੜਾ ਪਿਛਲੇ ਦਿਨੀ ਬਹੁਤ ਹੀ ਜ਼ਿਆਦਾ ਉੱਥੇ ਮੀਂਹ ਪਏ ਆ, ਹੜ੍ਹ ਆਏ ਆ ਤੇ ਨਾਲ ਦੀ ਨਾਲ ਹੀ ਅੰਡਰਗਰਾਉਂਡ ਜਿਹੜੀਆਂ ਪਾਈਪਸ ਵਗੈਰਾ ਪਾਉਣ ਦੇ ਲਈ ਕੰਸਟਰਕਸ਼ਨ ਹੋਈ ਆ, ਉਹਦੇ ਕਰਕੇ ਇਹ ਇੰਨਾ ਜ਼ਿਆਦਾ ਵੱਡਾ ਪਾੜ ਜ਼ਮੀਨ ਦੇ ਵਿੱਚ ਪੈ ਜਾਂਦਾ। ਅਗਲੀ ਖਬਰ ਆ ਰਹੀ ਆ ਰਸ਼ੀਆ ਦੇ ਇੱਕ ਬਹੁਤ ਹੀ ਮਸ਼ਹੂਰ ਤੇ ਵੱਡੇ ਸ਼ਹਿਰ ਸੈਂਟ ਪੀਟਰਸਬਰਗ ਤੋਂ। ਸੈਂਟ ਪੀਟਰਸਬਰਗ ਦੇ ਵਿੱਚ ਇੱਕ 45 ਸਾਲ ਦੇ ਔਰਤ ਨੇ, ਜਿਨ੍ਹਾਂ ਦਾ ਨਾਮ ਆ ਐਲਿਜ਼ਵੇਤਾ ਲੀਜ਼ਾ ਗਿਸਕੀਨਾ, ਉਹ ਆਪਣੇ 23 ਸਾਲ ਦੇ ਬੇਟੇ ਨਿਕਿਤਾ ਦੇ ਨਾਲ ਆਪਣਾ 45ਵਾਂ ਜਨਮ ਦਿਨ ਮਨਾਉਣ ਦੇ ਲਈ ਬੰਜੀ ਜੰਪਿੰਗ ਕਰਨ ਦੇ ਲਈ ਸ਼ਹਿਰ ਤੋਂ ਬਾਹਰ ਬਣੀ ਇੱਕ ਪਾਰਟਿਕੂਲਰ ਜਗ੍ਹਾ ਦੇ ਉੱਪਰ ਪਹੁੰਚਦੇ ਆ। ਇਹ ਇੱਕ ਪੁਰਾਣੀ ਕਿਸੇ ਫੈਕਟਰੀ ਦੀ ਬਿਲਡਿੰਗ ਆ, ਜਿਹਦੇ ਉੱਪਰ ਹੁਣ 23 ਬਲਾਕ ਨਾਮ ਦੀ ਇੱਕ ਕੰਪਨੀ ਲੋਕਾਂ ਨੂੰ ਬੰਜੀ ਜੰਪਿੰਗ ਵਗੈਰਾ ਕਰਵਾਉਂਦੀ ਆ। ਇੱਥੋਂ ਥੱਲੇ ਦੀ ਜਿਹੜੀ ਡੂੰਘਾਈ ਹੈਗੀ ਆ ਉਹ ਹੈ ਪੂਰੇ 290 ਫੁੱਟ ਦੀ ਤੇ ਐਲਿਜ਼ਵੇਥਾ ਗਿਸਕੀਨਾ ਸਭ ਤੋਂ ਪਹਿਲਾਂ ਬੰਜੀ ਜੰਪਿੰਗ ਕਰਦੇ ਹੋਏ ਇੱਥੇ ਦਿਖਾਈ ਦਿੰਦੇ ਆ। 290 ਫੁੱਟ ਥੱਲੇ ਦੀ ਉਹ ਪੂਰੀ ਸਫਲਤਾ ਦੇ ਨਾਲ ਛਲਾਂਗ ਲਾਉਂਦੇ ਆ। ਉਸ ਤੋਂ ਬਾਅਦ ਉਹ ਵਾਪਸ ਇਸੇ ਜਗ੍ਹਾ ਦੇ ਉੱਪਰ ਪਹੁੰਚਦੇ ਆ, ਕਿਉਂਕਿ ਇਸ ਵਾਰ ਉਹ ਚਾਹੁੰਦੇ ਸੀ ਕਿ ਮੈਂ ਆਪਣੇ ਬੇਟੇ ਦੇ ਨਾਲ ਆਪਣੇ ਜਨਮ ਦਿਨ ਦੀ ਇੱਕ ਯਾਦਗਾਰ ਬਣਾਵਾਂ, ਇੱਕ ਫੋਟੋ ਖਿਚਵਾ ਲਵਾਂ। ਪਰ ਇਹ ਫੋਟੋ ਖਿਚਵਾਉਣ ਦੇ ਟਾਈਮ ਉਹਨਾਂ ਦਾ ਪੈਰ ਇੱਥੋਂ ਸਲਿੱਪ ਹੁੰਦਾ ਤੇ ਉਹ 290 ਫੁੱਟ ਥੱਲੇ ਧਰਤੀ ਦੇ ਉੱਪਰ ਜਾ ਪੈਂਦੇ ਆ ਤੇ ਉਹਨਾਂ ਦੀ ਇੱਥੇ ਮੌਤ ਹੋ ਜਾਂਦੀ ਹੈ। ਇਹ ਸੀਗੀਆਂ ਅੱਜ ਦੇ ਆਪਣੇ ਐਪੀਸੋਡ ਦੀਆਂ 5 ਵਾਇਰਲ ਵੀਡਿਓਜ਼। ਹੁਣ ਮੈਂ ਤੁਹਾਡੇ ਲਈ ਕੱਲ੍ਹ ਲੈ ਕੇ ਆਉਂਗਾ ਕੋਈ ਹੋਰ 5 ਇਸੇ ਤਰ੍ਹਾਂ ਦੀਆਂ ਪੂਰੀ ਦੁਨੀਆ ਦੇ ਵਿੱਚ ਪਿਛਲੇ 24 ਘੰਟੇ ਦੀਆਂ ਵਾਇਰਲ ਹੋਈਆਂ ਵੀਡੀਓਜ਼।